ਬਾਈ 1.5 ਫੁੱਟ ਹੁੰਦਾ ਹੈ ਤੇ 0.75 ਇੰਚ ਜਿਹੜਾ ਇਹ ਫਰੇਮ ਹੈ ਉੱਚਾ ਹੁੰਦਾ ਹੈ, ਜਿਹਦੇ ਵਿੱਚ 0.75 ਇੰਚ ਮਿੱਟੀ ਪੈਂਦੀ ਹੈ। ਤਾਂ ਝਾਰਨਿਆਂ ਦੀ ਮਦਦ ਦੇ ਨਾਲ ਇਹ ਜਿਹੜੀ ਪਨੀਰੀ ਹੈ, ਬਾਈ 1.5 ਫੁੱਟ ਹੁੰਦਾ ਹੈ ਤੇ 0.75 ਇੰਚ ਜਿਹੜਾ ਇਹ ਫਰੇਮ ਹੈ ਉੱਚਾ ਹੁੰਦਾ ਹੈ, ਜਿਹਦੇ ਵਿੱਚ 0.75 ਇੰਚ ਮਿੱਟੀ ਪੈਂਦੀ ਹੈ। ਤਾਂ ਝਾਰਨਿਆਂ ਦੀ ਮਦਦ ਦੇ ਨਾਲ ਇਹ ਜਿਹੜੀ ਪਨੀਰੀ ਹੈ, ਇਹ ਜਿਹੜੀ ਮਿੱਟੀ ਹੈ, ਇਹ ਇਹਨਾਂ ਦੇ ਵਿੱਚ, ਮੈਟਾਂ ਦੇ ਵਿੱਚ ਪਾਈ ਜਾਂਦੀ ਹੈ ਤੇ ਇਹ ਜਿਹੜੀ ਪਨੀਰੀ ਹੈ ਇਸ ਤਰੀਕੇ ਦੇ ਨਾਲ ਜਿਹੜੀ ਤਿਆਰ ਕੀਤੀ ਜਾਂਦੀ ਹੈ। ਤਕਰੀਬਨ ਸਾਨੂੰ 100 ਤੋਂ 110 ਜਿਹੜੇ ਮੈਟ ਨੇ 1 ਏਕੜ ਦੇ ਵਿੱਚ ਚਾਹੀਦੇ ਹੁੰਦੇ ਨੇ, ਜੇ ਅਸੀਂ ਜਿਹੜੀ ਆਪਣੀ ਝੋਨੇ ਦਾ ਜਿਹੜਾ ਮੈਟ ਟਾਈਪ, ਜਿਹੜਾ ਝੋਨੇ ਦਾ ਪੈਡੀ ਟਰਾਂਸਪਲਾਂਟਰ ਹੈ, ਜੇ ਉਹ ਚਲਾ
ਕਰਾਂਗੇ। ਪਰ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਆਪਾਂ ਨੂੰ ਫਲਾਂ ਵੱਲ, ਸਬਜ਼ੀਆਂ ਵੱਲ, ਦੂਸਰੀਆਂ ਜਿਹੜੀਆਂ ਫਸਲਾਂ ਜਿੱਦਾਂ ਗੰਨਾ, ਇੱਦਾਂ ਦੀਆਂ ਫਸਲਾਂ ਵੱਲ ਜਿਹੜਾ ਉਹ ਵਧਣਾ ਚਾਹੀਦਾ, ਦੁੱਧ ਵੱਲ ਜਿਹੜਾ ਉਹ ਵਧਣਾ ਚਾਹੀਦਾ। ਔਰ ਜਿਹੜਾ ਇਹ ਕਣਕ ਝੋਨੇ ਦਾ ਚੱਕਰ ਹੈ, ਇਹਦੇ ਚੋਂ ਆਪਾਂ ਨੂੰ ਬਾਹਰ ਆਉਣਾ ਚਾਹੀਦਾ। ਜਿੰਨਾ ਚਿਰ ਤੱਕ ਆਪਾਂ ਦੂਸਰੇ ਜਿਹੜੇ ਧੰਦੇ ਆ ਉਹ ਨਾਲ ਨਾ ਬਣਾਏ, ਓਨਾ ਚਿਰ ਤੱਕ ਸਾਡੇ ਪਰਿਵਾਰਾਂ ਦੀ ਤਰੱਕੀ ਕਰਨਾ ਜਿਹੜਾ ਉਹ ਸੰਭਵ ਹੈ। ਸੋ ਮੈਂ ਤੇ ਬਸ ਤੁਹਾਨੂੰ ਇੰਨੀ ਬੇਨਤੀ ਕਰਨੀ ਹੈ, ਕਿਉਂਕਿ ਬਹੁਤ ਕੀਮਤੀ ਟਾਈਮ ਹੈ ਤੁਹਾਡਾ ਵੀ ਤੇ ਸਟੇਜ ਤੇ ਬੈਠੇ ਡਾਕਟਰ ਸਾਹਿਬਾਨਾਂ ਦਾ ਵੀ, ਉਹ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇ ਰਹੇ ਆ। ਬਸ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਆਪਾਂ ਛੋਟੇ ਖੇਤੀ ਨਾਲ ਰਿਲੇਟਡ ਧੰਦੇ ਜਿਹੜੇ, ਉਹਦੇ ਵੱਲ ਆਪਾਂ ਆਪਣਾ ਸਟੈਪ ਵਧਾਈਏ ਤੇ ਕਣਕ ਝੋਨੇ ਦੇ ਗੇੜ ਦੇ ਵਿੱਚੋਂ ਨਿਕਲਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰੀਏ। ਇਸ ਗੇੜ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ। ਜੇ ਆਪਾਂ ਨਾ ਨਿਕਲੇ ਤੇ ਆਪਣੀ ਧਰਤੀ ਬੰਜਰ ਹੋਣ ਵੱਲ ਜਿਹੜੀ ਹੈ ਉਹ ਵਧ ਰਹੀ ਹੈ। ਬਸ ਮੈਂ ਇਹੀ ਤੁਹਾਨੂੰ ਜਿਹੜਾ ਉਹ ਬੇਨਤੀ ਕਰਨੀ ਹੈ, ਕਿਉਂਕਿ ਬਹੁਤ ਵਧੀਆ ਯੂਨੀਵਰਸਿਟੀ ਹੈ, ਬਹੁਤ ਵਧੀਆ ਮੈਂ ਦੇਖ ਕੇ ਆਇਆ, ਬੀਜਾਂ ਬਾਰੇ, ਖਾਦਾਂ ਬਾਰੇ, ਹਰ ਚੀਜ਼ ਦੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਇੱਥੇ ਮੁਹੱਈਆ ਕਰਾਉਂਦੇ ਆ। ਇਹੀ ਜਾਣਕਾਰੀ ਲੈ ਕੇ ਤੁਸੀਂ ਆਪਣੀ ਖੇਤੀ ਜਿਹੜੀ ਹੈ ਕਰਨੀ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।